ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਰਵਿੰਦਰ ਕੌਰ, ਅੱਡਾ ammonangal, ਬਟਾਲਾ ਰੋਡ, ਜ਼ਿਲ੍ਹਾ ਗੁਰਦਾਸਪੁਰ ਤੋਂ ਤੁਹਾਡੇ ਵਾਸਤੇ ਲੈ ਕੇ ਹਾਜ਼ਰ ਹਾਂ ਸੂਟਾਂ ਦੀ ਬਹੁਤ ਸੋਹਣੀ ਨਵੀਂ ਨਵੀਂ ਕਲੈਕਸ਼ਨ। ਠੀਕ ਹੈ ਜੀ, ਨਵੀਂ ਨਵੀਂ ਤੇ ਸੋਹਣੀ ਸੋਹਣੀ ਕਲੈਕਸ਼ਨ ਨੂੰ ਦੇਖਣ ਵਾਸਤੇ ਤੁਸੀਂ ਸਾਡੇ ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਸਬਸਕ੍ਰਾਈਬ ਕਰੋ। ਠੀਕ ਹੈ ਜੀ, ਪੇਮੈਂਟ ਦਾ ਮੋਡ ਆਨਲਾਈਨ ਹੋਏਗਾ, ਗੂਗਲ ਪੇ, ਫੋਨ ਪੇ ਰਾਹੀਂ ਤੁਸੀਂ ਪੇਮੈਂਟ ਕਰ ਸਕਦੇ ਜੇ। ਠੀਕ ਹੈ ਜੀ, ਤੇ ਵੀਡੀਓ ਦੀ ਟਾਈਮਿੰਗ ਹੋਏਗੀ ਰਾਤ 8 ਵਜੇ। ਠੀਕ ਹੈ, ਐਡਰੈਸ ਆਪਾਂ ਤੁਹਾਨੂੰ ਦੱਸ ਦਿੱਤਾ ਹੋਇਆ, ਪਰ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਅਸੀਂ ਤੁਹਾਡੇ ਵਾਸਤੇ ਇੱਕ ਸੂਟ ਦਾ ਗਿਫਟ ਲੈ ਕੇ ਆ ਰਹੇ ਹਾਂ। ਗਿਫਟ ਮਿਲੇਗਾ ਜੀ ਇਸ ਮਹੀਨੇ ਦੇ ਲਾਸਟ ਤੇ, ਇਸ ਮੰਥ ਦੇ ਲਾਸਟ ਤੇ ਤੁਹਾਨੂੰ ਗਿਫਟ ਮਿਲੇਗਾ। ਉਹਨਾਂ ਨੂੰ ਮਿਲੇਗਾ ਜਿਹੜੇ ਸਾਡੀ ਵੀਡੀਓ ਨੂੰ ਸ਼ੇਅਰ ਕਰਕੇ ਆਪਣੇ ਸਟੇਟਸ ਤੇ ਲਗਾਉਂਦੇ ਨੇ, ਉਹਦਾ ਸਕਰੀਨਸ਼ਾਟ ਸਾਨੂੰ ਸੈਂਡ ਕਰਨਗੇ। ਠੀਕ ਹੈ ਜੀ, ਉਹਨਾਂ ਨੂੰ ਮਿਲੇਗਾ ਇੱਕ ਪਿਆਰਾ ਜਿਹਾ ਸੂਟ। ਠੀਕ ਹੈ, ਤੇ ਅੱਜ ਦੇ ਸੂਟ ਹੋਣਗੇ ਸਾਰੇ 950 ਪ੍ਰਾਈਸ ਦੇ। ਬਹੁਤ ਪਿਆਰੇ ਸੂਟ ਨੇ, ਆਫ ਵਾਈਟ ਦੁਪੱਟਾ ਵਾਲੇ ਸੂਟ। ਸਾਰੇ ਸੂਟ ਤਕਰੀਬਨ ਆਫ ਵਾਈਟ ਦੁਪੱਟਾ ਦੇ ਨਾਲ ਹੋਣਗੇ, ਜੋ ਕਿ ਬਿਲਕੁਲ ਟ੍ਰੈਂਡ 'ਚ ਚੱਲ ਰਿਹਾ ਹੈ ਇਹ ਵਾਲਾ ਕਨਸੈਪਟ। ਠੀਕ ਹੈ, ਤੇ ਚਲੋ ਦੇਖਦੇ ਹਾਂ ਅੱਜ ਦੇ ਸੂਟ। ਲਓ ਜੀ, ਪਹਿਲਾ ਸੂਟ ਆ ਗਿਆ। ਇਹ ਸੂਟ ਇੰਨੀ ਡਿਮਾਂਡ ਤੇ ਜਦੋਂ ਆਉਂਦੇ ਆ, ਬਸ ਐਵੇਂ ਐਵੇਂ ਨਿਕਲ ਜਾਂਦੇ ਆ। ਠੀਕ ਹੈ, ਤੇ ਜਿਨ੍ਹਾਂ ਨੇ ਨਹੀਂ ਲਏ, ਉਹ ਇੱਕ ਵਾਰੀ ਫਿਰ ਤੋਂ ਦੇਖ ਲੈਣ ਤੇ ਸੂਟ ਲੈ ਲੈਣ। ਆ ਲਓ ਜੀ, ਇਹ ਪ੍ਰਿੰਟ ਆ ਗਿਆ ਬਹੁਤ ਸੋਹਣਾ ਜਿਹਾ, ਨੇੜੇ ਤੋਂ ਦਿਖਾ ਦਿੰਦੇ ਆ ਪ੍ਰਿੰਟ ਇਸ ਤਰ੍ਹਾਂ ਦਾ। ਇਹਦੇ ਉੱਪਰ ਥੋੜਾ ਥੋੜਾ ਵਰਕ ਆਏਗਾ, ਸਾਰੇ ਜਾਲ ਜਿਹਾ ਬਣਿਆ ਹੋਇਆ ਸ਼ਰਟ ਪੀਸ ਦੇ ਵਿੱਚ। ਆਫ ਵਾਈਟ ਆਏਗੀ ਬਾਟਮ ਪਾਕਿਸਤਾਨੀ ਕਾਟਨ ਦੀ ਤੇ ਚਿਕਨ ਵਾਲਾ ਆਏਗਾ ਦੁਪੱਟਾ ਨਾਲ। ਚਿਕਨ ਦੁਪੱਟਾ ਬਹੁਤ ਡਿਮਾਂਡ 'ਚ ਜੇ, ਜਿਨ੍ਹਾਂ ਨੇ ਨਹੀਂ ਲਿਆ ਉਹ ਲੈ ਲੈਣ ਕੱਲੇ ਦੁਪੱਟੇ ਦਾ ਹੀ। ਮੈਂ ਕਹਿੰਦੀ ਇੰਨਾ ਰੋਬ ਆ ਨਾ, ਗੱਲ ਹੀ ਨਹੀਂ ਕਰਨ ਵਾਲੀ। ਬਹੁਤ ਸੋਹਣਾ ਦੁਪੱਟਾ, ਬਹੁਤ ਖੁੱਲਾ ਡੁੱਲਾ ਦੁਪੱਟਾ ਆਏਗਾ। ਤੁਸੀਂ ਹੋਰ ਸੂਟਾਂ ਨਾਲ ਵੀ ਕੈਰੀ ਕਰ ਸਕਦੇ ਹੋ, ਇਹਦੇ ਨਾਲ ਤੇ ਕਰੋਗੇ ਹੀ, ਹਨਾ। ਬਹੁਤ ਸੋਹਣਾ ਦੁਪੱਟਾ, ਇਹਨੂੰ ਤੁਸੀਂ ਡਾਈ ਵੀ ਕਰਵਾ ਸਕਦੇ ਹੋ। ਅਗਰ ਤੁਸੀਂ ਵਾਈਟ ਨਹੀਂ ਲੈਣਾ ਤੇ ਤੁਸੀਂ ਇਹਨੂੰ ਡਾਈ ਵੀ ਕਰਵਾ ਸਕਦੇ ਹੋ। ਓਕੇ ਜੀ, ਬਹੁਤ ਸੋਹਣਾ ਦੁਪੱਟਾ, ਪ੍ਰਾਈਸ ਲੱਗੇਗਾ ਜੀ 950। ਅੱਜ ਦੇ ਸਾਰੇ ਸੂਟਾਂ ਦਾ ਪ੍ਰਾਈਸ 950 ਹੀ ਹੋਏਗਾ। ਓਕੇ ਜੀ, ਇਹ ਲਓ, ਪਹਿਲਾ ਕਲਰ ਆ ਗਿਆ ਇਹ ਵਾਲਾ। ਫਿਰ ਤੁਹਾਨੂੰ ਦਿੰਨੇ ਆ ਸੈਕਿੰਡ ਕਲਰ ਇਹਦਾ ਦਿਖਾ ਦਿੰਨੇ ਆ। ਸੇਮ ਕਨਸੈਪਟ ਹੋਏਗਾ, ਪ੍ਰਿੰਟ ਅਲੱਗ ਹੋਏਗਾ। ਇਹ ਲਓ, ਇਹ ਵਾਲਾ ਪ੍ਰਿੰਟ ਆਏਗਾ। ਠੀਕ ਹੈ ਜੀ, ਲਓ, ਤੇ ਨਾਲ ਦੁਪੱਟਾ ਉਹੀ ਆਏਗਾ ਚਿਕਨ ਵਾਲਾ। ਬਸ ਤੁਸੀਂ ਕਲਰ ਨੋਟ ਕਰਦੇ ਜਾਓ। ਲਓ। ਅਗਲਾ ਕਲਰ ਆ ਗਿਆ ਯੈਲੋ ਕਲਰ। ਓਕੇ ਜੀ, ਇਹ ਆ ਗਿਆ ਯੈਲੋ ਕਲਰ। ਕਲਰ ਪ੍ਰਿੰਟ ਸਾਰੇ ਲਾਜਵਾਬ ਔਰ ਸਟੱਫ ਬਹੁਤ ਸੋਹਣਾ। ਸਟੱਫ ਦੀ ਤੇ ਕੋਈ ਗੱਲ ਹੀ ਕਰਨ ਵਾਲੀ ਨਹੀਂ, ਕੋਈ ਲਾਮੇ ਵਾਲੀ ਗੱਲ ਨਹੀਂ, ਕੋਈ ਕਿਸ ਤਰ੍ਹਾਂ ਨਹੀਂ, ਕੋਈ ਲਾਈਨਿੰਗ ਦੀ ਨੀਡ ਨਹੀਂ। ਬਹੁਤ ਸੋਹਣਾ ਸੌਫਟ ਡਿਜੀਟਲ ਪ੍ਰਿੰਟ ਦਾ ਸਟੱਫ ਆਏਗਾ, 950 ਪ੍ਰਾਈਸ ਆਏਗਾ। ਠੀਕ ਹੈ ਜੀ, 950 ਰਹੇਗਾ ਪ੍ਰਾਈਸ। ਤੇ ਨੈਕਸਟ ਆ ਗਿਆ ਬਲੂ ਕਲਰ, ਬਹੁਤ ਪਿਆਰਾ ਬਲੂ ਕਲਰ ਆ ਗਿਆ। ਫਲਾਵਰ ਪ੍ਰਿੰਟ ਬਣਿਆ ਹੋਇਆ ਹੈ, white dupatta, off white dupatta, off white bottom, pure cotton, pure cotton ਦੇ ਸੂਟ, 950 ਪ੍ਰਾਈਸ। ਅੱਜ ਤੁਹਾਨੂੰ ਸਾਰੇ ਸੂਟ ਦੇ ਦੇਣੇ ਆ 950 ਪ੍ਰਾਈਸ ਦੇ। ਲਓ ਜੀ, ਇੱਕ ਸੂਟ ਤੇ ਤੇ ਅੱਜ ਆਫਰ ਵੀ ਆ, ਠੀਕ ਹੈ। ਉਹਦੇ ਵਿੱਚ ਮਤਲਬ ਜਿਹੜੇ ਹੁਣ ਮੈਂ ਸੂਟ ਲੈ ਕੇ ਆਈ ਹਾਂ, ਉਹਨਾਂ ਦਾ ਮੈਨੂੰ ਪ੍ਰਾਈਸ ਮਿਲਿਆ ਲੈਸ, ਅਤੇ ਮੇਰੇ ਕੋਲ ਉਹਦੇ ਨਾਲ ਦੇ ਇੱਕ ਦੋ ਸੂਟ ਪਏ ਸੀਗੇ ਪਹਿਲੇ, ਉਹ ਵੀ ਆਪਾਂ ਡਿਸਕਾਊਂਟ 'ਚ ਅੱਜ ਕੱਢ ਦੇਣੇ ਆ, 950 'ਚ ਹੀ ਕੱਢ ਦੇਣੇ ਆ। ਓਕੇ ਜੀ। ਲਓ ਜੀ, ਇਹ ਆ ਗਏ ਆਪਣੇ ਪੰਜ ਛੇ ਕਲਰ ਇਹਦੇ ਵਿੱਚ ਹੈਗੇ, ਤੁਹਾਨੂੰ ਮਿਲ ਜਾਣਗੇ ਇਹ ਡਿਜ਼ਾਈਨ 'ਚ। ਨੈਕਸਟ ਡਿਜ਼ਾਈਨ ਆਪਾਂ ਤੁਹਾਨੂੰ ਦਿਖਾਉਂਦੇ ਆ। ਇਹ ਵੀ ਡਿਜ਼ਾਈਨ ਬਹੁਤ ਸੋਹਣਾ, ਆਫ ਵਾਈਟ ਦੁਪੱਟੇ ਦੇ ਨਾਲ ਆਉਣਗੇ, ਦੁਪੱਟੇ ਦੇ ਕਨਸੈਪਟ ਵੱਖਰੇ ਵੱਖਰੇ ਹੋਣਗੇ। ਜਿਸ ਤਰ੍ਹਾਂ ਇਹ ਵਾਲਾ ਜਿਹੜਾ ਡਿਜ਼ਾਈਨ ਆ ਗਿਆ, ਇਹ ਪੈਨਲ ਸਾਈਡ ਇਹਦੇ ਨਾ ਇਸ ਤਰ੍ਹਾਂ ਇਹ ਵਾਲਾ ਕੰਮ ਹੋਇਆ, ਸ਼ੀਸ਼ਾ ਨਹੀਂ ਆ, ਹੈ ਤੇ ਸਿਤਾਰਾ ਹੀ ਆ, ਸਿਤਾਰੇ ਦੀ ਪੈਨਲ ਬਣੇ ਹੋਏ ਆ, ਦੋਨੋਂ ਸਾਈਡ ਪੈਨਲ ਬਣੇ ਹੋਏ ਆ ਔਰ ਪ੍ਰਿੰਟ ਬਹੁਤ ਸੋਹਣਾ ਜੈਪੁਰੀ ਜਿਹਾ ਪ੍ਰਿੰਟ ਆਏਗਾ ਇਸ ਤਰ੍ਹਾਂ ਦਾ। ਓਕੇ, ਅੰਬੀਆਂ ਵਾਲਾ ਪ੍ਰਿੰਟ ਆਏਗਾ, ਨੀਚੇ ਘੇਰੇ ਦੇ ਉੱਪਰ ਲੈਸ ਦਿੱਤੀ ਹੋਈ ਆ। ਆਹ ਲਓ ਜੀ, ਘੇਰੇ ਦੇ ਉੱਪਰ ਲੈਸ ਦਿੱਤੀ ਹੋਈ ਆ, ਆਲ ਓਵਰ ਸੂਟ ਆਏਗਾ। ਇਹ ਮੈਚਿੰਗ ਸੂਟ ਨਹੀਂ ਆ, ਇਹ ਆਏਗਾ ਆਲ ਓਵਰ ਸੂਟ। ਤੇ ਇਹਦੇ ਨਾਲ ਆਏਗਾ ਇਸ ਤਰ੍ਹਾਂ ਦਾ ਦੁਪੱਟਾ। ਦੁਪੱਟਾ ਇੱਕ ਖੋਲ ਕੇ ਦਿਖਾ ਦਿੰਨੇ ਆ ਤੁਹਾਨੂੰ। ਓਕੇ ਜੀ, ਇਹ ਆਏਗਾ ਦੁਪੱਟਾ ਪੈਚ ਵਾਲਾ, ਇਸ ਤਰ੍ਹਾਂ ਪੈਚ ਆਉਣਗੇ। ਇੰਨਾ ਸੋਹਣਾ ਲੱਗਦਾ ਪਿਆ ਨਾ ਇਸ ਸਿਤਾਰਾ ਵਰਕ ਵਿੱਚ, ਬਹੁਤ ਹੀ ਪਿਆਰਾ ਲੱਗਦਾ ਰਿਹਾ। ਖੁੱਲਾ ਡੁੱਲਾ ਦੁਪੱਟਾ, ਮਤਲਬ ਇਹਦੀ ਲੈਂਥ ਮੇਰੇ ਪੈਰਾਂ ਤੱਕ ਇੱਧਰ ਨੂੰ ਜਾ ਰਹੀ ਆ, ਚੌੜਾਈ ਵਾਲੀ ਸਾਈਡ ਇੰਨੀ ਖੁੱਲੀ ਡੁੱਲੀ ਹੈ। ਹੈਲੋ ਜੀ, ਠੀਕ ਹੈ। ਤੇ ਪ੍ਰਾਈਸ ਲੱਗੇਗਾ ਜੀ ਇਹਦਾ ਵੀ 950 ਰੁਪਏ। ਦੁਪੱਟਾ ਮਲ ਕਾਟਨ ਦਾ, ਪਿਓਰ ਮਲ ਕਾਟਨ ਦਾ ਦੁਪੱਟਾ ਹੋਊ, 950 ਪ੍ਰਾਈਸ ਰਹੇਗਾ। ਨੈਕਸਟ ਕਲਰ ਇਹਦਾ ਤੁਹਾਨੂੰ ਆਪਾਂ ਦਿਖਾ ਦਿੰਨੇ ਆ। ਲਓ ਜੀ, ਅਗਲਾ ਕਲਰ ਆ ਗਿਆ black and white. Hello, black and white colour ਆ ਗਿਆ, ਸੋਬਰ ਤੇ ਸੋਹਣੇ, ਫੈਂਸੀ, ਮੈਂ ਕਹਿੰਦੀ ਗੱਲ ਹੀ ਕਰਨ ਵਾਲੀ ਨਹੀਂ, ਇੰਨੇ ਸੋਹਣੇ ਸੂਟ ਨੇ। ਇਹ ਆ ਗਿਆ ਨਾਲ ਦੁਪੱਟਾ, ਠੀਕ ਹੈ, ਬਲੈਕ ਐਂਡ ਵਾਈਟ। ਨੈਕਸਟ ਆ ਗਿਆ ਯੈਲੋ, ਆਫ ਵਾਈਟ the combination ਆ ਗਿਆ ਇਸ ਤਰ੍ਹਾਂ। ਇਹ ਯੈਲੋ ਆ ਗਿਆ। ਦੇਖੋ, ਇਹ ਕਿੰਨਾ ਸੋਹਣਾ ਕੰਮ ਹੈ, ਇੰਨੀ ਕੁ ਸ਼ਾਈਨ ਦਿੰਦਾ ਹੈ ਔਰ ਬਹੁਤ ਹੀ ਖੂਬਸੂਰਤ ਜਿਹਾ ਲੱਗਦਾ ਪਿਆ। ਹੈਲੋ, ਟ੍ਰੈਂਡਿੰਗ ਡਿਜ਼ਾਈਨ ਆ ਗਏ, ਫਟਾਫਟ ਲੈ ਲਓ। ਲੈਸ ਲੱਗੀ ਹੋਈ ਆ ਘੇਰੇ ਦੇ ਉੱਪਰ, ਠੀਕ ਹੈ, ਦੇਖ ਸਕਦੇ ਜੇ ਤੁਸੀਂ। ਕਲਰ ਬਹੁਤ ਹੀ ਸੋਹਣਾ ਆ ਗਿਆ, ਯੈਲੋ ਮਹਿੰਦੀ ਜਿਹਾ ਕਲਰ ਆ ਗਿਆ, ਪਿਓਰ ਕਾਟਨ ਆ ਗਈ, ਪਿਓਰ ਕਾਟਨ। ਅਗਲਾ ਕਲਰ ਬਹੁਤ ਸੋਹਣਾ, ਥੋੜਾ ਜਿਹਾ ਡਾਰਕ ਟੋਨ ਦਿੰਦਾ ਹੈ, ਫਿਰੋਜ਼ੀ ਕਲਰ। ਓਕੇ, ਬਹੁਤ ਸੋਹਣਾ ਫਿਰੋਜ਼ੀ ਕਲਰ ਆ ਗਿਆ, ਸੁਪਰ ਸੌਫਟ ਸਟੱਫ। ਅਸੀਂ ਦਿੰਨੇ ਆ ਤੁਹਾਨੂੰ ਸੁਪਰ ਸੌਫਟ ਕਾਟਨ ਦਾ ਸਟੱਫ ਔਰ ਜੋ ਵੀ ਦੱਸਦੇ ਆ ਬਿਲਕੁਲ ਪਿਓਰ ਰੀਅਲ ਦੱਸਦੇ ਆ, ਠੀਕ ਹੈ। ਕੋਈ ਵੀ ਤੁਹਾਡੇ ਨਾਲ ਧੋਖਾ ਨਹੀਂ ਕੀਤਾ ਜਾਏਗਾ, ਜੋ ਮੰਗਵਾਓਗੇ ਉਹੀ ਮਿਲੇਗਾ, ਠੀਕ ਹੈ। ਜਿੰਨਾ ਪ੍ਰਾਈਸ ਵੀਡੀਓ 'ਚ ਦੱਸਾਂਗੇ, ਓਨਾ ਪ੍ਰਾਈਸ ਹੀ ਲਵਾਂਗੇ। ਓਕੇ ਜੀ, ਹੈਲੋ, 950 ਪ੍ਰਾਈਸ ਰਹੇਗਾ ਤੇ ਸ਼ਿਪਿੰਗ ਚਾਰਜਸ ਐਕਸਟਰਾ ਨਹੀਂ ਹੋਣਗੇ, ਸ਼ਿਪਿੰਗ ਚਾਰਜਸ ਐਡ ਹੋਣਗੇ। ਲਓ ਜੀ, ਅਗਲਾ ਕਲਰ ਅਗਲਾ ਕਲਰ ਆ ਗਿਆ ਜੀ ਮਹਿੰਦੀ, ਮੂੰਗੀਆ ਗ੍ਰੀਨ ਕਲਰ। ਓਕੇ, ਮੂੰਗੀਆ ਗ੍ਰੀਨ ਕਲਰ ਆ ਗਿਆ। ਤੇ ਜੋ ਵੀ ਸਾਡੇ ਚੈਨਲ ਤੇ ਨਵੇਂ ਨੇ, ਵੀਡੀਓ ਨੂੰ ਦੇਖ ਰਹੇ ਨੇ, ਉਹ ਪਲੀਜ਼ ਚੈਨਲ ਨੂੰ ਜੁਆਇਨ ਕਰਕੇ ਜਾਣ। ਹਲੋ, ਠੀਕ ਹੈ, ਇਹ ਪੈਨਲ ਸਾਈਡ ਆਏਗੀ, ਆਏਗੀ ਪੱਟੀ, ਠੀਕ ਹੈ, ਔਰ ਘੇਰੇ ਤੇ ਲੈਸ ਆਏਗੀ, ਸੇਮ ਪੈਟਰਨ, 950 ਪ੍ਰਾਈਸ। ਦੁਪੱਟਾ ਆਏਗਾ ਪੈਚ ਵਰਕ ਵਾਲਾ। ਵੀਡੀਓ ਨੂੰ ਪਲੀਜ਼ ਸਾਰਾ ਫੁੱਲ ਵਾਚ ਕਰਿਆ ਕਰੋ, ਵਿੱਚੋਂ ਵਿੱਚੋਂ ਵੀਡੀਓ ਵਾਚ ਨਾ ਕਰਿਆ ਕਰੋ, ਫਿਰ ਤੁਹਾਨੂੰ ਪ੍ਰਾਈਸ ਦਾ ਪਤਾ ਨਹੀਂ ਲੱਗਦਾ। ਫਿਰ ਤੁਸੀਂ ਬਾਰ-ਬਾਰ ਮੈਸੇਜ ਕਰਕੇ ਪੁੱਛਦੇ ਹੋ ਕਿ ਇਹਦਾ ਕੀ ਪ੍ਰਾਈਸ ਹੈ, ਉਹਦਾ ਕੀ ਪ੍ਰਾਈਸ ਹੈ। ਫੁੱਲ ਵਾਚ ਕਰਿਆ ਕਰੋ। ਹੁਣ ਜੀ ਇਹ ਵਾਲੇ ਸੂਟ ਮੈਂ ਤੁਹਾਨੂੰ ਚਾਰੀ, ਇਹਦੇ ਵਿੱਚ ਮੇਰੇ ਕੋਲ ਇੱਕ ਦੋ ਪੀਸ ਪਹਿਲਾਂ ਪਏ ਸੀ, 1250 ਦਾ ਮੈਂ ਸੇਲ ਕੀਤਾ ਹੋਇਆ। ਇਸ ਟਾਈਮ ਆਪਾਂ ਤੁਹਾਨੂੰ ਦਵਾਂਗੇ ਸਿਰਫ ਤੇ ਸਿਰਫ 950 ਚ। 1250 ਦਾ ਸੂਟ ਸੇਲ ਕੀਤਾ ਹੋਇਆ 1 ਮੰਥ, ਸ਼ਾਇਦ 1 ਮੰਥ ਜਾਂ ਇਸ ਤੋਂ ਥੋੜਾ ਜ਼ਿਆਦਾ ਟਾਈਮ ਹੋ ਗਿਆ ਹੈਗਾ, ਡੇਢ ਮਹੀਨਾ, ਮਹੀਨਾ ਡੇਢ ਮਹੀਨਾ ਪਹਿਲਾਂ ਮੈਂ ਇਹਦੇ ਨਾਲ ਦੇ ਸੂਟ ਲਿਆਂਦੇ ਸੀ, ਸੇਲ ਕੀਤੇ ਸੀ, ਸੁਪਰ ਗਏ, ਬਹੁਤ ਭੈਣ ਭਰਾਵਾਂ ਨੇ ਖਰੀਦੇ ਸੀਗੇ। ਬਹੁਤ ਸੋਹਣੇ ਸੂਟ ਆ। ਕਲਰ ਆ ਗਿਆ ਜੈਡ ਬਲੈਕ, ਓਕੇ, ਔਰ ਇਹਦੇ ਉੱਪਰ ਸਾਰਾ ਇਹ ਵਰਕ ਆਏਗਾ, ਮਸ਼ੀਨ ਦਾ ਵਰਕ ਆਏਗਾ, ਬਹੁਤ ਪਿਆਰਾ ਜਿਹਾ। ਪੌਂਚੇ ਦੇ ਉੱਪਰ ਵੀ ਵਰਕ ਆਏਗਾ, ਠੀਕ ਹੈ। ਹੈਲੋ, ਪੌਂਚੇ ਤੇ ਵੀ ਵਰਕ ਆਏਗਾ, ਆਫ ਵਾਈਟ ਕਾਟਨ the bottom ਆਏਗੀ, ਦੁਪੱਟੇ ਤੇ ਵੀ ਵਰਕ ਆਏਗਾ। ਹੈਲੋ ਜੀ, ਦੁਪੱਟੇ ਤੇ ਵੀ ਵਰਕ ਆਏਗਾ। ਇੰਨਾ ਸੋਹਣਾ ਦੁਪੱਟਾ, ਪਿਓਰ ਮਲ ਕਾਟਨ ਦੇ ਖੁੱਲੇ ਡੁੱਲੇ ਆਫ ਵਾਈਟ ਦੁਪੱਟੇ, ਸਰਦਾਰੀ ਸੂਟ। ਪ੍ਰਾਈਸ ਲੱਗੇਗਾ ਜੀ ਸਿਰਫ ਤੇ ਸਿਰਫ 950 ਰੁਪਏ। ਕੋਈ 1100 ਨਹੀਂ, ਕੋਈ 1200 ਨਹੀਂ, ਕੋਈ 1300 ਨਹੀਂ, ਸਿਰਫ ਤੇ ਸਿਰਫ 950 ਰੁਪਏ। ਫਿਰ ਤੋਂ ਰੀਸਟਾਕ ਕਰ ਦਿੱਤਾ ਹੌਟ ਸੇਲਰ ਸੂਟ, ਠੀਕ ਹੈ ਜੀ। ਹੈਲੋ, ਕਲਰ ਤੁਹਾਨੂੰ ਮਿਲ ਜਾਣਗੇ ਇਹਦੇ ਵਿੱਚ, ਹੋਰ ਡਿਜ਼ਾਈਨ ਮਿਲ ਜਾਣਗੇ ਹੋਰ। ਇੱਕ ਕਲਰ ਇਹਦਾ ਹੋਰ ਆ ਗਿਆ ਜੈਡ ਬਲੈਕ। ਇਹਨਾਂ ਵਿੱਚੋਂ ਇੱਕ ਦੇ ਪੌਂਚੇ ਤੇ ਵਰਕ ਨਹੀਂ ਹੋਏਗਾ, ਉਹ ਮੇਰੇ ਕੋਲ ਪਹਿਲਾਂ ਦਾ ਪਿਆ ਹੋਇਆ, ਬਾਕੀ ਸਾਰੇ ਪੌਂਚੇ ਤੇ ਵਰਕ ਆਏਗਾ। ਹਾਂਜੀ, ਸਿਰਫ ਇਹ ਆ ਗਿਆ grey black, okay, grey black colour, ਇਹਦੇ ਪੌਂਚੇ ਤੇ ਵਰਕ ਨਹੀਂ ਆਏਗਾ, ਬਾਕੀ ਮੈਨੂੰ ਲੱਗਦਾ ਸਾਰਿਆਂ ਦੇ ਪੌਂਚੇ ਤੇ ਵਰਕ ਆਏਗਾ। ਇਹ ਮੇਰੇ ਕੋਲ ਪਹਿਲਾ ਪੀਸ ਪਿਆ ਸੀ, 1250 ਦਾ ਮੈਂ ਸੇਲ ਕੀਤਾ ਹੋਇਆ। ਲਓ ਜੀ, ਅਗਲਾ ਕਲਰ ਆ ਗਿਆ ਪਿਆਜੀ ਕਲਰ, ਓਨੀਅਨ ਕਲਰ ਆ ਗਿਆ, ਪ੍ਰਿੰਟ ਸ਼ਾਨਦਾਰ, pure cotton, soft, no lining need। ਦੁਪੱਟਾ ਆ ਗਿਆ ਤੇ ਨਾਲ ਆ ਗਿਆ ਪੌਂਚੇ ਤੇ ਵਰਕ। ਸੂਟ ਦਾ ਰੇਟ ਲੱਗੇਗਾ 950 ਰੁਪਏ, ਠੀਕ ਹੈ ਜੀ। ਹਲੋ, ਤੇ ਇੱਕ ਕਲਰ ਆ ਗਿਆ ਮਹਿੰਦੀ ਕਲਰ, ਕਲਰ ਆ ਗਿਆ ਮਹਿੰਦੀ ਕਲਰ, ਬਹੁਤ ਸੋਹਣਾ ਜਿਹਾ। ਲਓ ਜੀ, ਮਹਿੰਦੀ ਕਲਰ, ਠੀਕ ਹੈ ਜੀ। ਮਹਿੰਦੀ ਕਲਰ ਨਾਲ ਦੁਪੱਟਾ ਆ ਗਿਆ, ਨਾਲ ਆ ਗਈ ਬਾਟਮ, ਬਾਟਮ ਤੇ ਵਰਕ ਆ ਗਿਆ, 950 ਪ੍ਰਾਈਸ ਰਹੇਗਾ, ਠੀਕ ਹੈ ਜੀ। ਫਿਰ ਇਹਦੇ ਵਿੱਚ ਉਹ ਪੂਰੇ ਸੂਟ ਆਣਗੇ ਮੇਰੇ ਕੋਲ ਆਫ ਵਾਈਟ, ਪੂਰੇ ਸੂਟ ਆਣਗੇ ਆਫ ਵਾਈਟ। ਹਲੋ।
ਲਓ ਜੀ, ਜਿਨ੍ਹਾਂ ਨੂੰ ਬਹੁਤ ਸੋਹਣੇ ਲੱਗਦੇ ਨਾ ਯੂਨੀਕ ਕਨਸੈਪਟ, ਉਹਨਾਂ ਵਾਸਤੇ ਆ ਗਿਆ। ਇਸੇ ਤਰ੍ਹਾਂ ਹੀ ਸਾਰੇ ਸ਼ਰਟ ਦੇ ਫਰੰਟ ਤੇ ਵਰਕ ਆਏਗਾ, ਸਾਰੀ ਸ਼ਰਟ ਦੀ ਫਰੰਟ ਤੇ ਵਰਕ ਆਏਗਾ। ਓਕੇ ਜੀ, ਤੇ ਨਾਲ ਆਏਗਾ ਦੁਪੱਟਾ ਵਰਕ ਵਾਲਾ, ਠੀਕ ਹੈ। 950, ਓਨਲੀ 950 ਦਾ ਸੂਟ ਆਏਗਾ। ਲਓ ਜੀ, ਇੱਕ ਇਹ ਪੀਸ ਆ ਗਿਆ, ਇਹ ਵੀ ਆਫ ਵਾਈਟ ਆ ਗਿਆ। ਠੀਕ ਹੈ ਜੀ, ਇਹਦਾ ਵੀ ਸਾਰਾ ਹੀ ਵਰਕ ਆਊਗਾ ਮਲਟੀ ਕਲਰ ਦਾ, ਬਹੁਤ ਸੋਹਣਾ ਲਾਈਟ ਲਾਈਟ ਕਲਰ ਇਹਨਾਂ ਦਾ ਵਰਕ ਆਊਗਾ ਫਰੰਟ ਦੇ ਉੱਤੇ ਤੇ ਬਹੁਤ ਸੋਹਣਾ ਪਾਕਿਸਤਾਨੀ ਕਾਟਨ ਦਾ ਸੂਟ ਆ, ਨਾਲ ਦੁਪੱਟੇ ਤੇ ਵੀ ਵਰਕ ਆਊਗਾ ਹੀ ਆਊਗਾ, ਠੀਕ ਹੈ। ਪ੍ਰਾਈਸ ਉਹੀ ਲੱਗੇਗਾ 950। ਇੱਕ ਪੀਸ ਇਹਦੇ ਵਿੱਚ ਹੋਰ ਆ, ਆਹ ਲਓ ਜੀ। ਇਹਦੇ ਤੇ ਵੀ ਇੰਨਾ ਸੋਹਣਾ ਵਰਕ ਹੋਇਆ ਨਾ, ਲਾਈਟ ਲਾਈਟ ਵਰਕ। ਇਹਦੇ ਉੱਤੇ ਸੇਮ ਕਲਰ ਦੀ ਲੈਸ ਲਵਾ ਕੇ ਤੁਸੀਂ ਸਟਿਚ ਕਰਵਾਓ ਤੇ ਬਿਲਕੁਲ ਸ਼ਹਿਰੀ ਜਿਹੀ ਲੁੱਕ ਆਏਗੀ, ਠੀਕ ਹੈ ਜੀ। ਹਨਾ, ਅਸੀਂ ਪੇਂਡੂ ਬੀਬੀਆਂ ਨਹੀਂ ਲੈਂਦੀਆਂ ਜ਼ਿਆਦਾ ਲਾਈਟ ਕਲਰ, ਪਰ ਬਹੁਤ ਸੋਹਣੇ ਲੱਗਦੇ ਆ, ਸ਼ਹਿਰਾਂ ਵਾਲੀਆਂ ਜ਼ਿਆਦਾ ਪਾ ਲੈਂਦੀਆਂ ਹਨਾ। ਪਰ ਲਾਈਟ ਕਲਰ ਮੈਨੂੰ ਖੁਦ ਬੜਾ ਪਸੰਦ ਆ। ਇੱਕ ਦੋ ਵੀਡੀਓ 'ਚ ਮੈਂ ਲਾਈਟ ਕਲਰ ਪਾ ਕੇ ਆਈ ਸੀ, ਮੇਰਾ ਸੂਟ ਦੀ ਸਾਰਿਆਂ ਨੇ ਡਿਮਾਂਡ ਕੀਤੀ, ਇੰਨੇ ਸੋਹਣੇ। ਇਸੇ ਆਫ ਵਾਈਟ ਕਲਰ ਦਾ ਹੀ ਸੂਟ ਸੀ ਮੇਰਾ, ਬਹੁਤ ਸੋਹਣਾ ਲੱਗਦਾ, ਠੀਕ ਹੈ। ਹੈਲੋ, ਆਫ ਵਾਈਟ ਸੂਟ 950 ਪ੍ਰਾਈਸ। ਚਲੋ ਜੀ, ਇਹ ਸੂਟ ਸੀਗੇ ਆਪਣੇ ਅੱਜ ਦੇ ਸੂਟ। ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਏ ਹੋਣਗੇ। ਅਗਰ ਤੁਹਾਨੂੰ ਪਸੰਦ ਆਏ ਤੇ ਵੀਡੀਓ ਨੂੰ ਇੱਕ ਲਾਈਕ, ਸ਼ੇਅਰ ਜ਼ਰੂਰ ਕਰਿਓ, ਠੀਕ ਹੈ ਜੀ। ਜਿਹੜੇ ਵੀ ਸਾਡੇ ਚੈਨਲ ਤੇ ਨਵੇਂ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ। Thank you, ਧੰਨਵਾਦ।